ਮੈਂ ਜਥੇਦਾਰ ਤਾਰਾ ਸਿੰਘ, ਪਿੰਡ ਤਲਵੰਡੀ ਸੱਲਾਂ, ਮੈਂਬਰ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ। ਮੈਂ ਸਾਰੇ ਆਪਣੇ ਵਰਕਰਾਂ ਨੂੰ, ਸਾਰੇ ਸਿੱਖ ਭਾਈਚਾਰੇ ਨੂੰ, ਸਾਰੇ ਆਪਣੇ ਜੋ ਪੁਰਾਣੇ ਬਜ਼ੁਰਗ ਸੀ ਜਾਂ ਨੌਜਵਾਨ ਜਿਹੜੇ ਅਕਾਲੀ ਦਲ ਦੇ ਮੈਂਬਰ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਨਾ ਕਿ ਸਾਰਿਆਂ ਨੂੰ ਇੱਕ ਮੰਚ 'ਤੇ ਅਸੀਂ ਇਕੱਠੇ ਹੋਈਏ, ਅਕਾਲੀ ਦਲ ਦੀ ਏਕਤਾ ਨੂੰ ਮਜ਼ਬੂਤ ਕਰੀਏ, ਅਕਾਲੀ ਦਲ ਦਾ ਪ੍ਰਧਾਨ ਬਣਾਈਏ, ਅਕਾਲੀ ਦਲ ਦੀ ਮਿਨਿਸਟਰੀ ਬਣਾਈਏ ਪੰਜਾਬ ਦੇ ਵਿੱਚ, ਤਾਂ ਜੋ ਤੁਹਾਨੂੰ ਬਾਦਲ ਸਾਹਿਬ ਦਾ ਜੋ ਪਾਏ ਪੂਰਨੇ, ਜੋ ਕੰਮ ਕਰ ਗਏ ਨੇ, ਉਹਨਾਂ ਦੇ ਨਾਲ ਸਾਨੂੰ ਬਹੁਤ ਚਿਰ ਰਹਿਣਾ ਪਿਆ। ਤੁਹਾਡੇ ਵਾਸਤੇ ਜੇਲ੍ਹਾਂ ਕੱਟੀਆਂ ਉਹਨਾਂ ਨੇ, ਪੰਜਾਬੀ ਸੂਬਾ ਲੈਣ ਵਾਸਤੇ, ਪੰਜਾਬ ਦੇ ਹੱਕਾਂ ਲਈ ਉਹਨਾਂ ਨੇ ਬਹੁਤ ਕੁਰਬਾਨੀ ਕੀਤੀ ਹੈ। ਸੋ ਮੈਂ ਸਾਰੇ ਅਕਾਲੀ ਵਰਕਰ ਸਾਹਿਬਾਨ ਨੂੰ, ਜਿਹੜੇ ਉੱਧਰ ਉੱਧਰ ਫਿਰਦੇ ਪਏ ਨੇ ਜਾਂ ਕਿਸੇ ਹੋਰ ਪਾਰਟੀ ਜਾ ਰਹੇ ਨੇ, ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਉਹ ਸਾਰੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਅਕਾਲੀ ਦਲ ਦੀ ਏਕਤਾ ਜਿਹੜੀ ਹੈ, ਉਹੀ ਪੰਜਾਬੀ ਸਾਡੀ ਸਭਤਾ, ਸਾਡੇ ਸਭ ਕੁਝ ਪੰਜਾਬ ਵਾਸਤੇ ਅਕਾਲੀ ਦਲ ਨੇ ਕੀਤਾ ਹੈ, ਅਕਾਲੀ ਦਲ ਨੇ ਕਰਨਾ ਹੈ। ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸਾਡਾ ਫਰਜ਼ ਬਣਦਾ ਹੈ। ਇਹ ਮੇਰੇ ਸਾਰੇ ਵੀਰਾਂ ਨੂੰ, ਸਾਰੇ ਮੇਰੇ ਨਾਲ ਦੇ ਸਾਥੀ ਜਿਹੜੇ ਬਹੁਤ ਸਾਰੇ ਚਲੇ ਗਏ ਨੇ, ਨੌਜਵਾਨ ਜਿਹੜੇ ਅੱਗੇ ਆ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਅਕਾਲੀ ਦਲ ਵਾਸਤੇ ਵੱਧ ਚੜ੍ਹ ਕੇ ਕੰਮ ਕਰੋ, ਪਿੰਡ ਪਿੰਡ ਜਾਓ, ਪਿੰਡ ਪਿੰਡ ਇਕਾਈਆਂ ਬਣਾਓ ਅਕਾਲੀ ਦਲ ਦੀਆਂ, ਯੂਨਿਟਾਂ ਬਣਾਓ ਛੋਟੀਆਂ ਛੋਟੀਆਂ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਅਕਾਲੀ ਦਲ ਨੇ ਕੀ ਕੰਮ ਕੀਤਾ, ਉਹਨਾਂ ਨੂੰ ਪ੍ਰਚਾਰ ਕਰਨ ਦੇ ਸਾਧਨ ਦਿਓ। ਸੋ ਮੈਂ ਇੰਨਾ ਹੀ ਅਪੀਲ ਕਰਦਾ ਹੋਇਆ ਸਾਰੇ ਭਾਈਚਾਰੇ ਨੂੰ, ਸਾਰੇ ਪੰਜਾਬ ਦੇ ਸਾਡੇ ਵਰਕਰ ਜਿਹੜੇ ਨੇ, ਉਹਨਾਂ ਨੂੰ ਇਕੱਠੇ ਹੋਣ ਦੀ ਬੇਨਤੀ ਕਰਨਾ ਕਿ ਸਾਰੇ ਇਕੱਠੇ ਹੋ ਇੱਕ ਮੰਚ 'ਤੇ। ਇੱਕ ਸਾਡਾ ਲੀਡਰ ਹੈ ਬਾਦਲ ਸਿੰਘ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਮਗਰੋਂ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਪਿੱਠ ਪੂਰ ਕੇ ਆਪਾਂ ਇੱਕ ਹੀ ਲੀਡਰ ਨੂੰ ਕਾਮਯਾਬ ਕਰੀਏ, ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਤਾਂ ਜੋ ਸਾਡੀ ਖੇਤਰੀ ਪਾਰਟੀ ਜਿਹੜੀ ਹੈ ਪੰਜਾਬ ਦੀ, ਉਹ ਅਕਾਲੀ ਦਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ, ਜਿਨ੍ਹਾਂ ਨੇ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਆਪਣਾ ਜੋ ਸਾਡੇ ਪੁਰਾਣੇ ਬਜ਼ੁਰਗ ਨੇ, ਪੁਰਾਣੇ ਵਰਕਰ ਨੇ, ਉਹਨਾਂ ਦੇ ਪੁੱਤਰ ਸਾਹਿਬ ਜੋ ਆਪਣੇ ਉਹ ਵੀ ਸਾਡੇ ਮਿਨਿਸਟਰ ਰਹੇ ਨੇ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਪਾਰਟੀ ਮਜ਼ਬੂਤ ਕਰਨ ਲਈ ਆਪਣਾ ਜੋ ਜੁਆਇਨ ਕੀਤਾ ਹੈ ਫਿਰ ਅਕਾਲੀ ਦਲ ਨੂੰ। ਸੋ ਇਸੇ ਤਰ੍ਹਾਂ ਹੀ ਅੱਗੇ ਲੱਗ ਕੇ ਫਿਰ ਪਾਰਟੀ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਨ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਇਲਾਕੇ ਵੱਲੋਂ, ਆਪਣੀ ਇਸ ਯੂਨਿਟ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।